ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦੀ ਵਾਰ ਚੱਲ ਰਹੀ ਹੈ। ਗੁਜਰੀ ਦੀ ਵਾਰ ਦੇ ਵਿੱਚ ਮਹਾਰਾਜ ਜੀ ਦੇ ਸਤਵੇਂ ਸ਼ਲੋਕ ਭਾਈ ਆਰੰਭ ਹੁੰਦੇ ਹਨ। ਆਓ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਭਾਈ ਸ਼ਲੋਕ ਦੀ ਰਮਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਲਗੜੀ ਸਥਾਨ ਜੋੜਨ ਹਾਰੇ ਜੋੜੀਆ, ਨਾਨਕ ਲਹਿਰੀ ਲੱਖ ਸਹਿ ਆਨ ਡੁੱਬਣ ਦੇ ਨਾ ਮਾ ਪਿਰੀ। ਧੰਨ ਧੰਨ ਸੱਚੇ ਪਾਤਸ਼ਾਹ ਪੰਚਮ ਪਾਤਸ਼ਾਹ ਜੀ ਸ਼ਲੋਕ ਦੀ ਰਮਤਾ ਕਰਦੇ ਹਨ ਤੇ ਬਚਨ ਕਰਦੇ ਹਨ, ਲਗੜੀ ਸੋ ਥਾਨ ਜੋੜਨ ਹਾਰੇ ਜੋੜੀਆ। ਇਹ ਲਫ਼ਜ਼ ਜਿਹੜਾ ਹੈ ਇਹਨੂੰ ਵੀ ਧਿਆਨ ਦੇ ਨਾਲ ਪੜ੍ਹਨਾ, ਇਹਦੇ ਵਿਸ਼ਰਾਮ ਹਨ। ਲਗੜੀ ਅਲੱਗ ਪੜ੍ਹਨਾ, ਸੋ ਥਾਨ ਅਲੱਗ। ਜੋੜਨ ਹਾਰੇ ਜੋੜੀਆ। ਮਹਾਰਾਜ ਜੀ ਕਹਿੰਦੇ ਕਿਸੇ ਨਾਲ ਪ੍ਰੀਤ ਲੱਗ ਜਾਣੀ। ਅਸਥਾਨ ਲਫ਼ਜ਼ ਜਿਹੜਾ ਹੈ ਉਹ ਥਾਂ ਦਾ ਨਾਮ ਹੈ। ਇੱਕ ਭਲੀ ਥਾਂ ਹੁੰਦੀ ਹੈ, ਚੰਗੀ ਜਗ੍ਹਾ, ਇੱਕ ਮਾੜੀ ਜਗ੍ਹਾ ਹੁੰਦੀ ਹੈ। ਜੇ ਚੰਗੀ ਜਗ੍ਹਾ ਦੇ ਨਾਲ ਚਿੱਤ ਲੱਗ ਜਾਵੇ, ਮਨ ਲੱਗ ਜਾਵੇ ਤਾਂ ਸਫਲ ਹੋ ਜਾਂਦਾ ਜੀਵਨ। ਜੇ ਮਾੜੀ ਜਗ੍ਹਾ ਤੇ ਚਿੱਤ ਲੱਗ ਜਾਵੇ ਤਾਂ ਗਲਤ ਰਿਜ਼ਲਟ ਨਿਕਲਦਾ। ਤੇ ਮਹਾਰਾਜ ਜੀ ਸਾਨੂੰ ਸੁਚੇਤ ਕਰਦੇ ਹਨ ਪੰਜਵੇਂ ਪਾਤਸ਼ਾਹ, ਉੱਥੇ ਆਪ ਜਗਿਆਸੂ ਮੰਨਦੇ ਹਨ ਪਾਤਸ਼ਾਹ ਜੀ, ਲਗੜੀ ਸੋ ਥਾਨ ਜੋੜਨ ਹਾਰੇ ਜੋੜਿਆ। ਮਹਾਰਾਜ ਜੀ ਕਹਿੰਦੇ ਸਾਡੀ ਪ੍ਰੀਤ ਜਿਹੜੀ ਹੈ, ਨਿਉ ਜਿਹੜਾ ਪ੍ਰੇਮ ਹੈ ਉਹ ਲੱਗ ਗਿਆ ਸਹੀ ਜਗ੍ਹਾ ਤੇ। ਮਹਾਰਾਜ ਜੀ ਕਹਿੰਦੇ ਲੱਗ ਗਿਆ।
ਕਿਉਂ ਮਹਾਰਾਜ ਜੀ ਕਹਿੰਦੇ ਉਸ ਹਰੀ ਨੇ, ਪ੍ਰਭੂ ਨੇ, ਜੋੜਨ ਹਾਰੇ ਨੇ ਆਪਣੇ ਚਰਨਾਂ ਦੇ ਨਾਲ ਜੋੜ ਲਿੱਤਾ, ਜੋੜ ਦਿੱਤਾ। ਇਸ ਕਰਕੇ ਸਹੀ ਜਗ੍ਹਾ ਤੇ ਸਹੀ ਸਥਾਨ ਤੇ ਸਾਡੀ ਪ੍ਰੀਤ ਲੱਗ ਗਈ। ਨਾਨਕ ਲਹਿਰੀ ਲੱਖ ਸੈ ਆਨ, ਡੁੱਬਣ ਦੇ ਨਾ ਮਾ ਪਿਰੀ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ ਅਖੀਰਲੀ ਤੁਕ ਚ, ਨਾਨਕ ਲਹਿਰੀ ਕਹਿੰਦੇ ਭਾਵੇਂ ਹੁਣ ਅਨੇਕਾਂ ਹੀ ਲਹਿਰਾਂ ਉੱਠ ਜਾਣ ਔਗਣਾਂ ਦੀਆਂ। ਮਹਾਰਾਜ ਜੀ ਕਹਿੰਦੇ ਹੁਣ ਭਾਵੇਂ ਅਨੇਕਾਂ ਹੀ ਲਹਿਰਾਂ ਆ ਜਾਣ ਜਿਹੜੀਆਂ ਕਿ ਸੰਸਾਰ ਦੇ ਵਿੱਚ ਮਨੁੱਖ ਨੂੰ ਡੋਬ ਦਿੰਦੀਆਂ ਹਨ। ਇਹ ਔਗਣਾਂ ਦੀਆਂ ਲਹਿਰਾਂ ਉੱਠਦੀਆਂ ਹਨ ਜ਼ਿੰਦਗੀ ਦੇ ਵਿੱਚ, ਜਿਹੜੀਆਂ ਕਿ ਮਨੁੱਖ ਨੂੰ ਡੋਬ ਛੱਡਦੀਆਂ ਹਨ। ਤੇ ਮਹਾਰਾਜ ਜੀ ਕਹਿੰਦੇ ਹੁਣ ਪਰਵਾਹ ਨਹੀਂ ਹੈ। ਨਾਨਕ ਲਹਿਰੀ ਲੱਖ ਸੈ ਆਣ, ਭਾਵੇਂ ਲੱਖਾਂ ਹੀ ਮਹਾਰਾਜ ਜੀ ਕਹਿੰਦੇ ਇਹੋ ਜਿਹੇ ਔਗਣ ਆ ਜਾਣ, ਲਹਿਰਾਂ ਉੱਠ ਜਾਣ, ਡੁੱਬਣ ਦੇ ਨਾ ਮਾ ਪਿਰੀ। ਮਹਾਰਾਜ ਜੀ ਕਹਿੰਦੇ ਹੁਣ ਉਹ ਪਤੀ ਪਰਮੇਸ਼ਰ ਹੈ ਨਾ ਜਿਹੜਾ ਪੀਰ, ਪੀਰ ਪਰਮੇਸ਼ਰ ਨੂੰ ਕਹਿੰਦੇ ਹਨ ਮਾਂ ਪੀਰੀ, ਉਹ ਡੁੱਬਣ ਨਹੀਂ ਦਿੰਦਾ। ਜਦੋਂ ਉਹਦਾ ਆਸਰਾ ਹੋ ਜਾਂਦਾ, ਕਹਿੰਦੇ ਉਹਦੇ ਸਥਾਨ ਦੇ ਨਾਲ ਉਹਦੇ ਨਾਲ ਚਿੱਤ ਲੱਗ ਜਾਂਦਾ, ਪ੍ਰੀਤ ਲੱਗ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਇਸ ਲਹਿਰਾਂ ਤੋਂ, ਔਗਣਾਂ ਤੋਂ ਬਚਾਉਂਦਾ ਹੈ। ਡੁੱਬਣ ਦੇਨ ਨਾ ਮਾ ਪਿਰੀ। ਮਹਾਰਾਜ ਜੀ ਕਹਿੰਦੇ ਉਹ ਉਹ ਡੁੱਬਣ ਨਹੀਂ ਦਿੰਦਾ, ਬਾਂਹ ਫੜ ਕੇ ਕੱਢਦਾ। ਉਹ ਮਾਲਕ ਜਿਹੜਾ ਫਿਰ ਗੁਰਮੁਖ ਦਾ ਦਾ ਭਗਤਾਂ ਦਾ, ਗੁਰਸੇਵਕਾਂ ਦਾ, ਗੁਰਸਿੱਖਾਂ ਦੀ ਰਾਖੀ ਕਰਦਾ। ਡੁੱਬਣ ਤੋਂ ਬਚਾਇਆ ਨਾ ਭਾਈ ਜੋਗਾ ਜੀ ਗਏ ਤੇ ਦੇਖੋ ਵਿਕਾਰਾਂ ਵੱਲ ਮਨ ਮੁੜਿਆ ਤੇ ਉਹਨਾਂ ਨੇ ਬਾਂਹ ਫੜ ਲਈ। ਭਾਵੇਂ ਕਿ ਪੱਕੇ ਗੁਰਸਿੱਖ ਸੀ ਭਾਈ ਜੋਗਾ ਸਿੰਘ ਜੀ, ਗੁਰੂ ਮਹਾਰਾਜ ਦੇ ਬਹੁਤ ਨਿਕਟਵਰਤੀ ਪੱਕੇ ਗੁਰਸਿੱਖ ਭਾਈ ਜੋਗਾ ਸਿੰਘ ਜੀ, ਪਰ ਹੰਕਾਰ ਹਉਮੈ ਪੈਦਾ ਹੋ ਗਈ ਤੇ ਮਨ ਜਿਹੜਾ ਸੀ ਮੋੜਤਾ ਮਹਾਰਾਜ ਨੇ ਆਪੇ, ਇੱਕ ਹੰਕਾਰ ਨੂੰ ਖਤਮ ਕਰਨ ਵਾਸਤੇ। ਪੱਤਰਕਾ ਜਦੋਂ ਮਿਲੀ ਨਾ, ਤੇ ਮਹਾਰਾਜ ਨੇ ਕਿਹਾ ਵੀ ਜਾ ਚਲਾ ਜਾ, ਪਰ ਜਦੋਂ ਸਾਡਾ ਸੁਨੇਹਾ ਆਉਣਾ ਨਾਲ ਹੀ ਨਾਲ ਆ ਜਾਣਾ ਵਾਪਸ। ਤੇ ਵਿਆਹ ਸੀ, ਸ਼ਾਦੀ ਸੀ। ਤੇ ਜਿਸ ਵੇਲੇ ਪੱਤਰਕਾ ਦਿੱਤੀ ਸਿੰਘ ਨੇ ਜਾ ਕੇ ਮਹਾਰਾਜ ਦੀ, ਤੇ ਦੇਖੋ ਵਿਆਹ ਚੱਲ ਰਿਹਾ ਸੀ, ਸ਼ਾਦੀ ਚੱਲ ਰਹੀ ਸੀ। ਤੇ ਭਾਈ ਜੋਗਾ ਸਿੰਘ ਨੇ ਉਹ ਪੱਤਰਕਾ ਪੜ੍ਹੀ, ਸੁਨੇਹਾ ਸੁਣਿਆ ਸਿੱਖ ਦਾ, ਤੇ ਨਾਲ ਦੀ ਨਾਲ ਤੁਰ ਤੁਰ ਪਿਆ। ਕਹਿੰਦਾ ਮਹਾਰਾਜ ਦਾ ਹੁਕਮ ਸਿਰ ਮੱਥੇ, ਵਿਆਹ ਸ਼ਾਦੀ ਦਾ ਕੋਈ ਗੱਲ ਨਹੀਂ। ਤੁਰ ਪਿਆ ਤੇ ਰਸਤੇ ਦੇ ਵਿੱਚ ਹਉਮੈ ਪੈਦਾ ਹੋ ਗਈ, ਵਿਕਾਰ ਪੈਦਾ ਹੋ ਗਿਆ। ਮਨ ਦੇ ਵਿੱਚ ਸੋਚਦਾ ਕਿ ਮੇਰੇ ਵਰਗਾ ਕੋਈ ਸਿੱਖ ਥੋੜਾ ਮਹਾਰਾਜ ਦਾ, ਮੈਂ ਆਪਣੀ ਸ਼ਾਦੀ ਛੱਡ ਕੇ, ਵਿਆਹ ਛੱਡ ਕੇ, ਕਾਰਜ ਛੱਡ ਕੇ ਜਾ ਰਿਹਾ, ਮੈਂ ਤਾਂ ਬਹੁਤ ਮਹਾਰਾਜ ਦਾ ਨਿਕਟਵਰਤੀ ਹਾਂ, ਮੇਰੇ ਤੋਂ ਵੱਡਾ ਕੋਈ ਸਿੱਖ ਨਹੀਂ ਹੋ ਸਕਦਾ। ਮਨ ਵਿੱਚ ਗੱਲਾਂ ਕਰਦਾ।
ਮਹਾਰਾਜ ਨੇ ਹਉਮੈ ਨੂੰ ਖਤਮ ਕਰਕੇ ਰੋਗ ਤੋੜਨ ਵਾਸਤੇ ਮੂੰਹ ਮੋੜਤਾ। ਦੇਖ ਲਓ, ਹੁਣ ਅੱਗੇ ਚੱਲਦਾ ਚੱਲਦਾ ਜਾ ਰਿਹਾ, ਇੱਕ ਵੇਸਵਾ ਦਾ ਕੋਠਾ ਹੈ, ਉੱਥੇ ਧਿਆਨ ਪੈਂਦਾ ਤੇ ਮਨ ਜਿਹੜਾ ਵਿਕਾਰ 'ਚ ਫਸ ਜਾਂਦਾ, ਉੱਥੇ ਖੜ ਜਾਂਦਾ, ਉਧਰ ਨੂੰ ਮੁੜ ਜਾਂਦਾ ਕਿ ਰਾਸ ਦੇਖ ਜਾ। ਤੇ ਮਹਾਰਾਜ ਜੀ ਦੇਖੋ ਖੁਦ ਸੰਤਰੀ ਬਣ ਕੇ ਖੜੇ ਪਾਤਸ਼ਾਹ ਜੀ। ਹੁਣ ਮੋੜਨ ਵਾਸਤੇ ਵੀ ਨਾ ਸਤਿਗੁਰੂ ਜੀ ਅੱਗੇ ਇੱਕ ਸਿੱਖ ਦਾ ਰੂਪ ਧਾਰਨ ਕਰਕੇ ਡੰਡਾ ਫੜਿਆ ਹੋਇਆ ਤੇ ਕਹਿੰਦੇ, ਜੋਗਾ ਜੀ ਕਿੱਧਰ ਜਾ ਰਹੇ ਹੋ? ਤੂੰ ਤੇ ਗੁਰੂ ਦਾ ਸਿੱਖ ਜਾਪਦਾ ਹੈ, ਤੇਰਾ ਇਸ ਪਾਸੇ ਕੀ ਕੰਮ ਹੈ? ਤੂੰ ਤੇ ਐ ਜਾਪਦਾ ਗੁਰੂ ਦਾ ਸਿੱਖ ਹੈ, ਤੇਰਾ ਦਾੜਾ ਸੁੰਦਰ ਚਿਹਰਾ ਹੈ, ਤੇਰਾ ਇਸ ਪਾਸੇ ਕੋਈ ਕੰਮ ਨਹੀਂ, ਜਾ ਚਲਾ ਜਾ। ਹਲੂਣਾ ਦੇਤਾ, ਖੁਦ ਮਹਾਰਾਜ ਜੀ ਨੇ ਹਲੂਣਾ ਦਿੱਤਾ। ਦੇਖੋ ਫਿਰ ਮਨ ਜਿਹੜਾ ਸੀ ਵਾਪਸ ਮੁੜਿਆ ਤੇ ਧਿਆਨ ਆਇਆ ਕਿ ਮੈਂ ਤਾਂ ਮਹਾਰਾਜ ਕੋਲ ਜਾ ਰਿਹਾ ਸੀ, ਮੈਂ ਕਿੱਧਰ ਜਾ ਰਿਹਾ? ਤੇ ਮਹਾਰਾਜ ਨੇ ਮੋੜ ਦੇਤਾ, ਵਾਪਸ ਕਰਤਾ ਮਨ। ਕਿਉਂਕਿ ਜਦੋਂ ਵੀ ਕੋਈ ਐਸਾ ਔਖੀ ਘੜੀ ਆਉਂਦੀ ਹੈ, ਔਖੀ ਲਹਿਰ ਉੱਠਦੀ ਹੈ, ਤੇ ਮਹਾਰਾਜ ਜੀ ਬਾਂਹ ਫੜਦੇ ਹਨ ਗੁਰਸਿੱਖ ਦੀ। ਤੇ ਸਾਧ ਸੰਗਤ ਜੀ ਜਦੋਂ ਪਹੁੰਚਿਆ ਤੇ ਮਹਾਰਾਜ ਨੇ ਪੁੱਛਿਆ, ਭਾਈ ਜੋਗਾ ਸਿੰਘ ਜੀ ਆ ਗਏ? ਕਹਿੰਦੇ ਆ ਗਏ ਆ। ਤੇ ਮਹਾਰਾਜ ਜੀ ਹੱਸ ਪਏ। ਦੇਖੋ ਉੱਥੇ ਨੀਵੀਂ ਪਾ ਲਈ ਭਾਈ ਜੋਗਾ ਸਿੰਘ ਨੂੰ ਪਤਾ ਸੀ ਕਿ ਮਹਾਰਾਜ ਜਾਣਦੇ ਹਨ, ਉਹਨਾਂ ਤੋਂ ਕੁਝ ਲੁਕਿਆ ਛਿਪਿਆ ਨਹੀਂ। ਤੇ ਉਹ ਦੇਖੋ ਮਹਾਰਾਜ ਜੀ ਨੇ ਰਾਖੀ ਕੀਤੀ, ਵਿਕਾਰ ਦੇ ਵਿੱਚੋਂ ਬਚਾ ਲਿਆ। ਇਹ ਵੱਡੇ ਮਨੁੱਖ ਦੇ ਉੱਤੇ ਹਮਲੇ ਹਨ ਵਿਕਾਰਾਂ ਦੇ, ਜਦੋਂ ਮਨੁੱਖ ਉਹਦਾ ਆਸਰਾ ਲੈਂਦਾ, ਓਟ ਲੈਂਦਾ, ਤੇ ਮਹਾਰਾਜ ਜੀ ਖੁਦ ਉਹਨੂੰ ਬਚਾਣਾ ਕਰਦੇ ਨੇ। ਇੱਥੇ ਸਾਨੂੰ ਪੰਜਵੇਂ ਪਾਤਸ਼ਾਹ ਜੀ ਸੁਚੇਤ ਕਰਦੇ ਹਨ, ਦੱਸ ਰਹੇ ਹਨ, ਨਾਨਕ ਲਹਿਰੀ ਲੱਖ ਸਹਿ ਆਣ। ਮਹਾਰਾਜ ਕਹਿੰਦੇ ਲੱਖਾਂ ਵੀ ਦੁੱਖਾਂ ਦੀਆਂ ਲਹਿਰਾਂ ਉੱਠ ਜਾਣ, ਪਰ ਡੁੱਬਣ ਨਹੀਂ ਦਿੰਦੇ ਉਹ, ਡੁੱਬਣ ਦੇਨ ਨਾ ਮਾਂ ਪੀਰੀ। ਮਹਾਰਾਜ ਜੀ ਕਹਿੰਦੇ ਉਹ ਪਤੀ ਪਰਮੇਸ਼ਰ ਪਰਮਾਤਮਾ ਹੈ ਮਾਂ, ਉਹ ਪੀਰ ਡੁੱਬਣ ਨਹੀਂ ਦਿੰਦਾ, ਬਚਾ ਲੈਂਦਾ। ਮਹੱਲਾ ਪੰਜਵਾਂ। ਬਨ ਪਿਹਾਵਲੇ ਇੱਕ ਸਾਥੀ ਲੱਧਮ, ਦੁਖ ਹਰਤਾ ਹਰ ਨਾਮਾ। ਅਗਲਾ ਬੰਦ ਮਹਾਰਾਜ ਜੀ ਅਗਲਾ ਸ਼ਬਦ ਸ਼ਲੋਕ ਆਰੰਭ ਕਰਦੇ ਹਨ। ਬਨ ਕਹਿੰਦੇ ਨੇ ਜੰਗਲ ਨੂੰ। ਬਨ ਮਹਾਰਾਜ ਜੀ ਕਹਿੰਦੇ ਸੰਸਾਰ ਇੱਕ ਭਿਆਵਲਾ ਡਰਾਵਣਾ ਜੰਗਲ ਹੈ। ਬਨ ਪਿਹਾਵਲੇ ਇੱਕ ਸਾਥੀ, ਕਹਿੰਦੇ ਇਸ ਡਰਾਵਣੇ ਜੰਗਲ ਦੇ ਵਿੱਚ ਮੈਨੂੰ ਇੱਕ ਸਾਥੀ ਲੱਗ ਪਿਆ, ਮਿੱਤਰ ਲੱਭ ਪਿਆ। ਬਨ ਪਹਾਵਲੇ ਇੱਕ ਸਾਥੀ ਲੱਧਮ, ਲੱਧਮ ਤੋਂ ਭਾਵ ਕੀ ਲੱਭ ਪਿਆ। ਦੁਖ ਹਰਤਾ ਹਰ ਨਾਮਾ।
ਜਿਹੜਾ ਕਿ ਦੁੱਖਾਂ ਨੂੰ ਹਰਨ ਕਰਨ ਵਾਲਾ ਹੈ, ਉਹ ਸੱਚਾ ਨਾਮ ਗੁਰੂ ਦਾ ਮੈਨੂੰ ਲੱਭ ਪਿਆ। ਮਹਾਰਾਜ ਜੀ ਕਹਿੰਦੇ ਕਹਿੰਦੇ ਉਹ ਸੱਚਾ ਨਾਮ ਦੀ ਪ੍ਰਾਪਤੀ ਹੋ ਗਈ, ਉਹ ਲੱਭ ਪਿਆ ਜਿਨੇ ਦੁੱਖ ਤੋਂ ਬਚਾਣਾ ਕੀਤਾ। ਸੰਸਾਰ ਇਹ ਭਿਆਨਕ ਜੰਗਲ ਚੋਂ ਮੈਨੂੰ ਬਾਹਰ ਕੱਢ ਲਿਆ, ਡਰਾਵਣੇ ਜੰਗਲ ਚੋਂ ਮੈਨੂੰ ਬਚਾਣਾ ਕੀਤਾ, ਮੇਰਾ ਸਾਥੀ ਬਣਿਆ। ਤਾਂ ਹੀ ਮਹਾਰਾਜ ਜੀ ਕਹਿੰਦੇ ਸੱਚਾ ਦੋਸਤ ਨਾਮ ਹੈ, ਸੱਚਾ ਦੋਸਤ ਪਰਮਾਤਮਾ ਹੈ, ਮਿੱਤਰ ਹੈ, ਜਿਹੜਾ ਕਿ ਦੁੱਖਾਂ ਦੇ ਵੇਲੇ ਸਾਥੀ ਬਣਦਾ ਹੈ। ਨਹੀਂ ਤਾਂ ਸੰਸਾਰੀ ਜਿਹੜੀ ਮਹਾਰਾਜ ਜੀ ਕਹਿੰਦੇ ਦੋਸਤੀ ਹੈ, ਉਹ ਸੁੱਖਾਂ ਦੀ ਦੋਸਤੀ ਹੈ। ਸੁੱਖ ਵੇਲੇ ਸਾਰੇ ਮਿੱਤਰ ਹਨ, ਦੋਸਤ ਹਨ, ਦੁੱਖ ਵੇਲੇ ਕੋਈ ਨਹੀਂ ਜਾਣਦਾ, ਸਾਰੇ ਦੌੜ ਜਾਂਦੇ ਹਨ। ਬਾਣੀ ਕਹਿੰਦੀ ਹੈ ਨੌਵੇਂ ਪਾਤਸ਼ਾਹ ਜੀ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨ ਆਵਤ ਨੇਰੈ। ਮਹਾਰਾਜ ਜੀ ਕਹਿੰਦੇ ਇੱਥੋਂ ਤੱਕ ਘਰ ਦੇ ਵੀ ਤਿਆਗ ਦਿੰਦੇ ਹਨ, ਛੱਡ ਦਿੰਦੇ ਹਨ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਜਾਬੀ ਹੰਸ ਤਜੀਏ ਕਾਇਆ, ਪ੍ਰੀਤ ਪ੍ਰੀਤ ਕਰ ਭਾਗੀ। ਮਹਾਰਾਜ ਜੀ ਕਹਿੰਦੇ ਸਾਰੇ ਜੀ ਤਿਆਗ ਦਿੰਦੇ ਹਨ, ਜਦੋਂ ਦੇਹ ਜਾਂਦੀ ਹੈ ਤਾਂ ਪ੍ਰੇਤ ਕਹਿੰਦੇ ਹਨ ਉਹੀ ਭਜਾ ਪਰਾਂ ਭੱਜਦੇ ਹਨ, ਕੀ ਤਾਂ ਛੱਡੋ ਪਰਾਂ ਪ੍ਰੇਤ ਹੈ, ਫਟਾਫਟ ਫੂਕ ਕੇ ਆਓ। ਇਹ ਮਹਾਰਾਜ ਜੀ ਕਹਿੰਦੇ ਉਹ ਕਾਹਦਾ ਸਨੇਹ ਹੈ? ਕੱਚਾ ਸਨੇਹ ਹੈ, ਪਿਆਰ ਹੈ ਜਿੰਨਾ ਚਿਰ ਸਰੀਰ ਹੈ। ਇਹ ਕਹਿੰਦੇ ਨਾਮ ਦਾ ਸਾਥ ਕਿੱਥੋਂ ਤੱਕ ਕੇ ਪਾਤਸ਼ਾਹ ਜੀ ਦੱਸ ਰਹੇ ਹਨ। ਕਹਿੰਦੇ ਬਨ ਪਿਹਾਵ ਲਿਆ ਇਕ ਸਾਥੀ ਲੱਦਮ ਦੁਖ ਹਰਤਾ ਹਰ ਨਾਮਾ। ਕਹਿੰਦੇ ਭਣੇ ਜੰਗਲ ਦੇ ਵਿੱਚ, ਡਰਾਵਣੇ ਜੰਗਲ ਦੇ ਵਿੱਚ ਇੱਕ ਸਾਥੀ ਲੱਭ ਗਿਆ ਮੈਨੂੰ। ਮਹਾਰਾਜ ਜੀ ਕਹਿੰਦੇ ਜਿਹੜਾ ਦੁੱਖਾਂ ਨੂੰ ਕੱਟਦਾ ਹੈ ਸੱਚਾ ਨਾਮ। ਕਹਿੰਦੇ ਭਾਈ ਉਹੀ ਸੱਚਾ ਸਾਥੀ ਹੈ ਸਾਡਾ, ਪ੍ਰਭੂ ਦਾ ਨਾਮ, ਪ੍ਰਭੂ ਦੀ ਬਾਣੀ, ਬੰਦਗੀ, ਭਜਨ, ਜਿਹੜਾ ਕਿ ਇਹ ਦੁੱਖਾਂ ਨੂੰ ਕੱਟਦਾ ਹੈ, ਇਹ ਸੱਚਾ ਸਾਥੀ ਹੈ। ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ। ਮਹਾਰਾਜ ਜੀ ਫਿਰ ਬੇਨਤੀ ਕਰਦੇ ਹਨ, ਮਹਾਰਾਜ ਜੀ ਫਿਰ ਸਿਫਤ ਕਰਦੇ ਹਨ ਪੰਜ, ਇਸ ਕਰਕੇ ਅਸੀਂ ਬਲ ਬਲ ਜਾਂਦੇ ਹਾਂ, ਅਸੀਂ ਬਾਹਰ ਨੇ ਜਾਂਦੇ ਹਾਂ, ਸਦਕੇ ਜਾਂਦੇ ਹਾਂ ਸੰਤ ਪਿਆਰੇ। ਮਹਾਰਾਜ ਜੀ ਕਹਿੰਦੇ ਪਿਆਰੇ ਗੁਰਾਂ ਤੋਂ, ਸੰਤ ਤੋਂ ਭਾਵ ਗੁਰੂ ਹੈ ਇੱਥੇ। ਕਹਿੰਦੇ ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ। ਮਹਾਰਾਜ ਜੀ ਕਹਿੰਦੇ ਪੂਰਨ ਕੰਮ ਜਿਹੜਾ ਸੀ ਉਹ ਪੂਰਨ ਹੋ ਗਿਆ। ਇਸ ਕਰਕੇ ਅਸੀਂ ਵਾਰ-ਵਾਰ ਕੁਰਬਾਨ ਬਲਿਹਾਰ ਨੇ ਸਤਿਗੁਰਾਂ ਤੋਂ, ਪਿਆਰੇ ਗੁਰਾਂ ਤੋਂ ਕੁਰਬਾਨ ਜਾਂਦੇ ਹਾਂ, ਕਿਉਂ ਉਹਨਾਂ ਨੇ ਪੂਰਨ ਕਰਤੇ ਉਹ ਕੰਮ, ਪੂਰਨ ਉਹ ਕਾਰਜ ਜਿਹੜਾ ਸੀ ਪੂਰਨ ਕਰਤਾ। ਪੌੜੀ ਪਾਈਅਨ ਸਭ ਨਿਧਾਨ ਤੇਰੇ ਰੰਗ ਰਤਿਆ। ਪੌੜੀ ਦੀ ਪਾਤਸ਼ਾਹ ਜੀ ਰਮਤਾ ਕਰਦੇ ਹਨ, ਪਾਇਨ ਸਭ ਨਿਧਾਨ।
ਮਹਾਰਾਜ ਜੀ ਕਹਿੰਦੇ ਜਦੋਂ ਤੇਰੇ ਰੰਗ ਵਿੱਚ ਰਤਿਆ ਜਾਈਦਾ ਹੈ ਤੇ ਨਿਧਾਨ ਖਜ਼ਾਨੇ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ, ਪਾ ਲਈਦੇ ਹਨ। ਕਹਿੰਦੇ ਜਦੋਂ ਤੇਰਾ ਰੰਗ ਚੜ੍ਹ ਜਾਂਦਾ ਏ ਅਕਾਲ ਪੁਰਖ ਜੀਓ, ਫਿਰ ਮਹਾਰਾਜ ਜੀ ਕਹਿੰਦੇ ਸਭ ਖੁਸ਼ੀਆਂ ਸਭ ਸੁੱਖ ਮਿਲਦੇ ਹਨ। ਨਾ ਹੋਵੀ ਪਛਤਾਓ ਤੁਧ ਨੂੰ ਜਪਤਿਆ। ਮਹਾਰਾਜ ਜੀ ਕਹਿੰਦੇ ਫਿਰ ਪਛਤਾਣਾ ਨਹੀਂ ਪੈਂਦਾ। ਜਿਵੇਂ ਕਿਸੇ ਚੀਜ਼ ਵਾਧ ਘਾਟ ਹੁੰਦੀ ਨਾ, ਅਸੀਂ ਪਛਤਾਉਂਦੇ ਹਾਂ ਜੇ ਕੋਈ ਵਸਤੂ ਲੈ ਲਈਏ, ਕੋਈ ਚੀਜ਼ ਲੈ ਲਈਏ ਤਾਂ ਜੇ ਉਹਦੇ 'ਚ ਘਾਟਾ ਪੈ ਜੇ ਤਾਂ ਸਾਨੂੰ ਪਛਤਾਣਾ ਪੈਂਦਾ। ਇੱਕੋ ਹੀ ਸੰਸਾਰ ਵਿੱਚ ਚੀਜ਼ ਹੈ, ਵਸਤੂ ਹੈ ਜਿਹਦੇ ਵਿੱਚ ਘਾਟਾ ਨਹੀਂ ਪੈ ਸਕਦਾ, ਸੱਚੇ ਨਾਮ ਦੇ ਵਿੱਚ। ਇਹ ਲੈ ਲਈਏ, ਗੁਰੂ ਮਹਾਰਾਜ ਤੋਂ ਪ੍ਰਾਪਤ ਕਰ ਲਈਏ, ਇਹਦੇ 'ਚ ਘਾਟਾ ਨਹੀਂ, ਵਾਧਾ ਹੀ ਵਾਧਾ। ਪਾਤਸ਼ਾਹ ਜੀ ਸਾਨੂੰ ਦੱਸ ਵੀ ਰਹੇ ਨੇ, ਕਹਿੰਦੇ ਨਾ ਹੋਵੀ ਪਛਤਾਓ, ਕਹਿੰਦੇ ਫਿਰ ਪਛਤਾਣਾ ਨਹੀਂ ਪੈਂਦਾ ਤੁਧ ਨੂੰ ਜਪਤਿਆ। ਮਹਾਰਾਜ ਜੀ ਕਹਿੰਦੇ ਤੈਨੂੰ ਜਪਦਿਆਂ ਪਛਤਾਵਾ ਨਹੀਂ, ਸੁੱਖ ਹੀ ਸੁੱਖ ਹਨ। ਹੋਰ ਚੀਜ਼ ਦਾ ਸਾਨੂੰ ਘਾਟਾ ਪੈ ਸਕਦਾ, ਦੁੱਖ ਆ ਸਕਦਾ, ਪਛਤਾਵਾ ਹੋ ਸਕਦਾ। ਮਹਾਰਾਜ ਜੀ ਕਹਿੰਦੇ ਸੱਚੇ ਨਾਮ ਨੂੰ ਧਿਆਉਂਦਿਆਂ ਜਪਦਿਆਂ ਮਹਾਰਾਜ ਜੀ ਕਹਿੰਦੇ ਸੁੱਖ ਹੀ ਮਿਲਣਾ, ਦੁੱਖ ਨਹੀਂ ਮਿਲਣਾ। ਪਛਤਾਵਾ ਖਤਮ ਕਰ ਦਿੰਦਾ ਨਾਮ, ਔਗਣਾਂ ਨੂੰ ਕੱਟ ਦਿੰਦਾ। ਸੱਚੇ ਨਾਮ ਦੀ ਪ੍ਰਾਪਤੀ ਜਿਹੜੀ ਹੈ ਸੁੱਖ ਹੈ। ਨਾ ਹੋਵੀ ਪਛਤਾਓ ਤੁਧ ਨੂੰ ਜਪਤਿਆਂ, ਪਹੁੰਚ ਨਾ ਸਕੈ ਕੋਈ ਤੇਰੀ ਟੇਕ ਜਨ। ਜਿਨ੍ਹਾਂ ਨੂੰ ਤੇਰੀ ਟੇਕ ਹੈ ਮਹਾਰਾਜ ਕਹਿੰਦੇ, ਜਿਨ੍ਹਾਂ ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਤੇਰੇ ਤੇ ਟੇਕ ਹੈ, ਭਰੋਸਾ ਹੈ, ਤੇਰੇ ਜਨ ਨੂੰ ਪਹੁੰਚ ਨਾ ਸਕੈ ਕੋਈ ਤੇਰੀ ਟੇਕ ਜਨ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਤੇਰੀ ਟੇਕ ਆ ਉਹਨਾਂ ਤੱਕ ਕੋਈ ਪਹੁੰਚ ਨਹੀਂ ਕਰ ਸਕਦਾ। ਵਿਕਾਰ ਔਗਣ ਦੂਰ ਚਲੇ ਜਾਂਦੇ ਨੇ, ਵਿਕਾਰ ਕੱਟੇ ਜਾਂਦੇ ਹਨ। ਤੇਰੇ ਨਾਮ ਦੇ ਵਿੱਚ ਉਹ ਬਰਕਤ ਹੈ। ਗੁਰ ਪੂਰੇ ਵਾਹ ਵਾਹ ਸੁਖ ਲਾਹਾ ਚਿਤਾਰ ਮਨ। ਫਿਰ ਮਹਾਰਾਜ ਜੀ ਸ਼ਾਬਾਸ਼ ਕਰਦੇ ਹਨ, ਵਾਹ ਗੁਰ ਪੂਰੇ। ਮਹਾਰਾਜ ਜੀ ਕਹਿੰਦੇ ਸੀ ਪੂਰੇ ਗੁਰਾਂ ਤੋਂ ਸਦਕੇ ਜਾਂਦੇ ਆ। ਵਾਹ ਲਫ਼ਜ਼ ਜਿਹੜਾ ਪ੍ਰੇਮ ਦਾ ਲਫ਼ਜ਼ ਹੈ, ਭਾਵੇਂ ਕਿ ਆਪਾਂ ਬਹੁਤੇ ਲੋਕ ਵਾਹੋ ਬੋਲਦੇ ਆ, ਹੋੜਾ ਇਹਨੂੰ ਗਲਤ ਬੁਲਾਉਂਦੇ ਆ ਸਾਰੀ ਤਕਰੀਬਨ, ਪਰ ਵਾਹ ਹੈ ਕਿਉਂਕਿ ਔਂਕੜ ਜਿਹੜੀ ਹੈ ਉਹ ਪੋਲੀ ਬੋਲਦੀ ਹੈ। ਜੇ ਆਪਾਂ ਹੋੜਾ ਬੋਲਦੇ ਆ ਜ਼ਿਆਦੇ, ਬਹੁਤ ਜ਼ਿਆਦੇ, ਇਹਨੂੰ ਵਾਹ ਬੋਲਣਾ, ਵਾਹੋ ਨਹੀਂ ਬੋਲਣਾ। ਰਾਗੀ ਸਿੰਘ ਵੀ ਆਪਾਂ ਤਕਰੀਬਨ ਗਲਤ ਬੋਲ ਜਾਂਦੇ ਆ। ਵਾਹ ਵਾਹ ਸ਼ਬਦ ਦਾ ਅਰਥ ਬਣਦਾ ਕਿ ਵਾਹ ਕੋਈ ਲਫ਼ਜ਼, ਕੋਈ ਚੰਗੀ ਚੀਜ਼ ਵੇਖੀ ਨਾ ਅਚਰਜ ਕੌਤਕ ਤੇ ਸਾਡੇ ਮੁਖ ਚੋਂ ਵਾਹ ਨਿਕਲਦੀ ਹੈ। ਜੇ ਹੋੜਾ ਹੋਵੇ ਫਿਰ ਵਾਹੋ ਬੁਲਾਣਾ। ਇਹ ਮਹਾਰਾਜ ਜੀ ਪ੍ਰਿੰਸੀਪਲ ਸਾਹਿਬ ਸਿੰਘ ਵੀ ਇਸੇ ਤਰ੍ਹਾਂ ਦੱਸਦੇ ਹਨ, ਵਿਆਕਰਨ ਦੇ ਮੁਤਾਬਕ ਵਾਹ ਬੋਲਣਾ। ਗੁਰ ਪੂਰੇ ਵਾਹ ਵਾਹ ਸੁਖ ਲਾਹਾ ਚਿਤਾਰੇ ਮਨ। ਮਹਾਰਾਜ ਜੀ ਕਹਿੰਦੇ ਪੂਰੇ ਗੁਰੂ ਤੋਂ ਸਾਡੀ ਵਾਹ ਹੈ, ਕਿਉਂ ਉਹਨੇ ਸੁਖ ਲਾਹਾ ਚਿਤਾਰ। ਮਹਾਰਾਜ ਕਹਿੰਦੇ ਚਿੰਤਾ ਮਨ ਦੀਆਂ ਲਾਹ ਦਿੱਤੀਆਂ ਹਨ, ਸੁਖ ਮਹਾਰਾਜ ਜੀ ਕਹਿੰਦੇ ਬਖਸ਼ ਦਿੱਤੇ ਤੇ ਮਨ ਜਿਹੜਾ ਉਹਦੇ ਚਰਨਾਂ ਵਿੱਚ ਟਿਕ ਗਿਆ। ਪੂਰੇ ਗੁਰੂ ਦੀ ਕਿਰਪਾ ਉਹਦੀ ਵਾਹ ਹੈ। ਗੁਰ ਪੈ ਸਿਫਤ ਭੰਡਾਰ ਕਰਮੀ ਪਾਈਐ। ਮਹਾਰਾਜ ਜੀ ਕਹਿੰਦੇ ਗੁਰੂ ਪੂਰੇ ਕੋਲ ਸਿਫਤ ਦੇ ਭੰਡਾਰੇ ਭਰੇ ਹਨ, ਪਰ ਕਰਮੀ ਕਰਮਾਂ ਦੇ ਨਾਲ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੈ। ਇਹ ਸੱਚ ਕਰਮ ਕਰਮ ਸਾਡੇ ਸ਼ੁਭ ਹਨ। ਮਹਾਰਾਜ ਜੀ ਕਹਿੰਦੇ ਪੂਰੇ ਗੁਰੂ ਦੇ ਰਾਹੀਂ ਇਹ ਸਿਫਤ ਮਹਾਰਾਜ ਜੀ ਕਹਿੰਦੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਨਦਰ ਨਿਹਾਲ ਬਹੁੜ ਨਾ ਧਾਈਐ। ਤੇ ਮਹਾਰਾਜ ਜੀ ਕਹਿੰਦੇ ਜਦੋਂ ਸਤਿਗੁਰ ਦੀ ਨਜ਼ਰ ਹੋਵੇ, ਬਹੁੜ ਨਾ ਧਾਈਏ, ਫਿਰ ਵਾਰ-ਵਾਰ ਜੰਮਣ ਮਰਨ ਤੋਂ ਬਚਾਅ ਹੁੰਦਾ ਹੈ। ਜੇ ਉਹਦੀ ਨਜ਼ਰ ਹੋ ਜਾਵੇ, ਉਹ ਕਿਰਪਾ ਕਰਦੇ ਹਨ, ਨਿਹਾਲ ਕਰ ਦਿੰਦੇ ਹਨ। ਰੱਖੈ ਆਪ ਦਿਆਲ ਕਰ ਦਾਸਾ ਆਪਣੇ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਹਰੀ ਰੱਖੇ ਆਪ ਦਿਆਲ, ਦਿਆਲੂ ਹੈ ਉਹ ਆਪਣੇ ਦਾਸਾਂ ਨੂੰ ਮਹਾਰਾਜ ਜੀ ਕਹਿੰਦੇ ਸਦਾ ਹੀ ਕਿਰਪਾ ਬਣਾਈ ਰੱਖਦਾ ਹੈ। ਦਾਸਾਂ ਆਪਣਿਆਂ ਰੱਖੇ ਆਪ ਦਿਆਲ, ਦਇਆ ਦਾ ਕਿਰਪਾ ਦਾ ਹੱਥ ਉਹਨਾਂ ਦੇ ਮਹਾਰਾਜ ਜੀ ਕਹਿੰਦੇ ਸੀਸ ਤੇ ਰੱਖਦੇ ਹਨ। ਹਰ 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 ਨਾਮ ਜੀਵਾ ਸੁਨ ਸੁਨੇ। ਇਹ ਹਰ ਲਫ਼ਜ਼ ਜਿਹੜਾ ਚਾਰ ਵਾਰੀ ਹੈ, ਇਹਨੂੰ ਦੋ ਦੋ ਵਾਰੀ ਬੁਲਾਣਾ। ਹਰ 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 ਨਾਮ ਜੀਵਾ ਸੁਣ ਸੁਣੇ। ਮਹਾਰਾਜ ਜੀ ਕਹਿੰਦੇ ਹੁਣ ਸਾਡੇ ਬੇਨਤੀ ਕਰਦੇ ਹਨ ਅਖੀਰਲੀ ਤੁਕ ਵਿੱਚ, ਕਹਿੰਦੇ ਹੁਣ ਸਦਾ ਹੀ ਮਨ ਦੇ ਵਿੱਚ ਤਾਂ ਗਏ ਕਿ ਤੇਰੇ ਨਾਮ ਨੂੰ ਸੁਣਦਾ ਰਵਾਂ, ਮੇਰਾ ਜੀਣਾ ਹੀ ਤੇਰੇ ਨਾਮ ਦੇ ਨਾਲ ਹੈ। ਹਰ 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 ਨਾਮ ਜੀਵਾ ਸੁਣ ਸੁਣੇ। ਮਹਾਰਾਜ ਜੀ ਕਹਿੰਦੇ ਮੇਰਾ ਜਿਉਣਾ ਹੀ ਨਾਮ ਦੇ ਨਾਲ ਹੈ। ਕਹਿੰਦੇ ਜਦੋਂ ਤੇਰਾ ਨਾਮ ਸੁਣਦਾ ਵਾਂ, ਨਾਮ ਪੜ੍ਹਦਾ ਵਾਂ, ਨਾਮ ਜਪਦਾ, ਤਾਂ ਜਾਪਦਾ ਕਿ ਮਨ ਆਤਮਾ ਜਿੰਦੀ ਹੈ। ਤੈਨੂੰ ਸੁਣ ਸੁਣ ਕੇ ਮੇਰਾ ਮਨ ਸਰਜੀਤ ਹੁੰਦਾ ਹੈ, ਆਤਮਾ ਜਿਹੜੀ ਅੰਮਰ ਹੁੰਦੀ ਹੈ। ਇਹ ਸੁਭਾਅ ਮਹਾਰਾਜ ਜੀ ਕਹਿੰਦੇ ਬਣਾਓ। ਇਹ ਪੰਜਵੇਂ ਪਾਤਸ਼ਾਹ ਜੀ ਦੇ ਸ਼ਲੋਕ ਪੌੜੀ ਸੰਪੂਰਨ ਹੁੰਦੇ ਹਨ। ਸਤਿਗੁਰ ਜੀ ਕਿਰਪਾ ਕਰਨ ਸਾਨੂੰ। ਮਹਾਰਾਜ ਜੀ ਦੇਖੋ ਪਿਆਰ ਦੇ ਨਾਲ ਜਾਚ ਦੱਸਦੇ ਹਨ ਬਾਣੀ, ਅਕਾਲ ਪੁਰਖ ਦੇ ਨਾਲ ਜੁੜਨ ਦਾ ਤਰੀਕਾ ਤੇ ਬਚਨ ਕਰਦੇ ਨੇ। ਕਹਿੰਦੇ ਲੱਗੜੀਆਂ ਸਥਾਨ ਜੋੜਨ ਹਾਰੇ ਜੋੜਿਆ। ਮਹਾਰਾਜ ਜੀ ਕਹਿੰਦੇ ਜੋ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜ ਲਵੇ ਤੇ ਕਹਿੰਦੇ ਦੁੱਖਾਂ ਦੀ ਭਾਵੇਂ ਜਿੰਨੀ ਮਰਜ਼ੀ ਹਨੇਰੀ ਆ ਜਾਵੇ, ਲਹਿਰਾਂ ਉੱਠ ਜਾਣ, ਇਸ ਭਵ ਸਾਗਰ ਤੋਂ ਮਹਾਰਾਜ ਪਾਰ ਕਰ ਦਿੰਦੇ ਹਨ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।